ਗੁਰਾਇਆ ਸ਼ਹਿਰ ਦੇ ਵਿੱਚ ਪਾਰਕ ਦੀ ਕਾਫੀ ਘਾਟ ਹੈ, ਕਿਉਂਕਿ ਵਾਰਡ ਤੇਰਾਂ ਪੈਂਦੇ ਹੈ ਤੇ ਪਾਰਕ ਜਿਹੜੇ ਗਿਣਤੀ ਦੇ ਹੀ ਹੈ, ਇੱਕ ਜਾਂ ਦੋ ਪਾਰਕ ਹੈ। ਜੇ ਗੱਲ ਕੀਤੀ ਜਾਵੇ ਵਾਰਡ ਨੰਬਰ ਨੌਂ ਤੇ ਦਸ, ਜ਼ਰੂਰ ਇਹਨੂੰ ਸੁਭਾਗ ਪ੍ਰਾਪਤ ਹੋਇਆ ਕਿ ਪਾਰਕ ਇਸ ਵਾਰਡ ਦੇ ਵਿੱਚ ਨਸੀਬ ਹੋਇਆ ਲੋਕਾਂ ਨੂੰ। ਇੱਕ ਵਾਰਡ ਜਿਹੜਾ ਕਹਿ ਦਈਏ ਅੱਠ ਨੰਬਰ ਵਾਰਡ ਦੇ ਵਿੱਚ ਵੀ ਪਾਰਕ ਹੈਗਾ, ਸੱਤ ਨੰਬਰ ਵਾਰਡ ਦਾ ਸਾਂਝਾ ਪਾਰਕ ਹੈਗਾ, ਪਰ ਹਾਲਾਤ ਉਹਦੇ ਕੀ ਹੈ, ਬਦ ਤੋਂ ਬੱਤਰ। ਪਾਰਕ ਜਿਨ੍ਹਾਂ ਦੇ ਹੈਗੇ ਆ ਉਹ ਕਹਿੰਦੇ ਸਾਡੇ ਕੋਲ ਇਹਦੇ ਨਾਲ ਤਾਂ ਪਾਰਕ ਨਾ ਹੋਵੇ, ਕਿਉਂਕਿ ਇੱਥੇ ਕੋਈ ਨਾ ਕੋਈ ਬਿਮਾਰੀ, ਕੋਈ ਜੀਵ ਜੰਤੂ, ਕੁਛ ਵੀ ਬੱਚੇ ਜਿਹੜੇ ਖੇਡਣ ਆਉਂਦੇ ਆ ਉਹਨਾਂ ਨੂੰ ਲੜ ਸਕਦਾ, ਕਿਉਂਕਿ ਹਾਲਾਤ ਬੜੇ ਬਦ ਤੋਂ ਬੱਤਰ ਹੁੰਦੇ ਆ, ਸਫਾਈ ਨਹੀਂ ਹੁੰਦੀ। ਉਸ ਕਰਕੇ ਪਾਰਕ ਕਮੇਟੀ ਇੱਥੇ ਖੜੀ ਹੈ, ਨਵਦੁਰਗਾ ਜਗਰਾਤਾ ਕਮੇਟੀ ਹੈ ਇਹ, ਜਿਨ੍ਹਾਂ ਨੇ ਦੱਸਿਆ ਕਿ ਇੱਥੇ ਜਾਗਰਣ ਦੇ ਟਾਈਮ ਜ਼ਰੂਰ ਸਫਾਈ ਹੋਈ ਸੀ, ਪਰ ਉਸ ਤੋਂ ਬਾਅਦ ਕਰੀਬ ਡੇਢ ਮਹੀਨਾ ਹੋ ਗਿਆ ਇੱਥੇ ਸਾਫ਼ ਸਫਾਈ ਦਾ ਹਾਲਾਤ ਬਹੁਤ ਮੰਦੇ ਆ। ਇੱਥੇ ਜਿਹੜੇ ਝੂਲੇ ਆ ਦੇਖ ਸਕਦੇ ਆ ਤਸਵੀਰਾਂ ਦੇ ਵਿੱਚ, ਛੋਟੇ ਛੋਟੇ ਬੱਚੇ ਇੱਥੇ ਪਾਰਕ ਦੇ ਵਿੱਚ ਇਹ ਨਵਾਂ ਝੂਲਾ ਲੱਗਾ ਹੈਗਾ, ਇਹ ਵੀ ਜਾਗਰਣ ਕਮੇਟੀ ਆ ਜਾਂ ਪਾਰਕ ਕਮੇਟੀ ਕਹਿ ਦਈਏ ਜਾਂ ਮੁਹੱਲਾ ਨਿਵਾਸੀ ਕਹਿ ਦਈਏ, ਐਨ ਆਰ ਆਈ ਵੀਰ ਕਹਿ ਦਈਏ, ਸਾਰਿਆਂ ਵੱਲੋਂ ਸਹਿਯੋਗ ਦੇ ਕੇ ਦੋ ਝੂਲੇ ਜਾਂ ਇਸ ਤੋਂ ਪਹਿਲਾਂ ਵੀ ਜਿਹੜੇ ਝੂਲੇ ਲੱਗੇ ਆ ਉਹ ਵੀ ਇਹਨਾਂ ਵੱਲੋਂ ਲਗਵਾਏ ਗਏ ਆ। ਗੱਲਬਾਤ ਵੀ ਕਰ ਲੈਂਦੇ ਆ ਕਿ ਅਪੀਲ ਵੀ ਜ਼ਰੂਰ ਕਰਦੇ ਪਏ ਆ ਕਿ ਬੱਚਿਆਂ ਦਾ ਭਵਿੱਖ ਹੈ, ਬੱਚਿਆਂ ਨੂੰ ਖੇਡਣ ਲਈ ਗਰਾਊਂਡਾਂ ਮਿਲਣ, ਨਸ਼ਿਆਂ ਤੋਂ ਤਾਂ ਹੀ ਦੂਰ ਰਹਿ ਸਕਦੇ ਆ। ਸ਼ਰਮਾ ਜੀ, ਪਾਰਕ ਕਹਿੰਦੇ ਨਸੀਬ ਬੜੇ ਔਖੇ ਹੁੰਦੇ ਆ, ਘਾਟ ਬਹੁਤ ਹੈ ਸ਼ਹਿਰ ਨੂੰ, ਲੋਕਾਂ ਦੀ ਡਿਮਾਂਡ ਹੈ। ਤੁਹਾਡੇ ਕੋਲ ਪਾਰਕ ਹੈਗਾ ਪਰ ਇਹਦੇ ਹਾਲਾਤ ਤੁਸੀਂ ਕਹਿੰਦੇ ਬਦ ਤੋਂ ਬੱਤਰ ਹੈ।
ਬਿਲਕੁਲ ਸਹੀ ਆ ਜੀ। ਤੁਸੀਂ ਸ਼ਹਿਰਾਂ ਦੇ ਪਾਰਕ ਦੇਖ ਲਓ, ਕਿੰਨੇ ਸੋਹਣੇ ਘਾਹ ਕਮੇਟੀ ਨੇ, ਕਿੰਨੇ ਸੋਹਣੇ ਰਾਹ, ਕਿੰਨੇ ਸੋਹਣੇ ਫੁੱਲ ਬੂਟੇ ਲੱਗੇ। ਆਪਾਂ ਦੇਖਦੇ ਜਲੰਧਰ, ਲੁਧਿਆਣੇ, ਫਗਵਾੜੇ ਵੀ ਅਸੀਂ ਦੇਖਦੇ ਹਾਂ ਜਾ ਕੇ, ਪਰ ਗੁਰਾਇਆਂ 'ਚ ਦੇਖੋ ਪਾਰਕ ਤਾਂ ਕੋਈ ਏਡੇ ਹੈ ਨਹੀਂ। ਹਾਲਾਂਕਿ ਸ਼ਹਿਰਾਂ 'ਚ ਪਾਰਕ ਬਹੁਤ ਆ, ਇੱਥੇ ਪਾਰਕ ਵੀ ਹੈ ਨਹੀਂ, ਪਰ ਫਿਰ ਵੀ ਇਹਦੇ ਲਈ ਕੋਈ ਧਿਆਨ ਨਹੀਂ ਦਿੱਤਾ ਜਾ ਰਿਹਾ। ਸਾਡੀ ਤਾਂ ਪ੍ਰਸ਼ਾਸਨ ਨੂੰ ਇਹ ਬੇਨਤੀ ਆ, ਇਹ ਪਾਰਕ ਨੂੰ ਇੰਨਾ ਸੁੰਦਰ ਬਣਾਓ ਵੀ ਜਿਹੜਾ ਬੰਦਾ ਕੋਈ ਐਨ ਆਰ ਆਈ ਆਵੇ ਜਾਂ ਕੋਈ ਲੋਕਲ ਆਵੇ ਜਾਂ ਕੋਈ ਸਾਡੇ ਸ਼ਹਿਰ ਦੇ ਬੰਦੇ ਆਉਣ, ਕਹਿਣ ਬਈ ਕਿਆ ਬਾਤ ਹੈ। ਪਾਰਕ ਵੱਲ ਦੇਖ ਕੇ ਹਰਿਆਲੀ ਚਾਹੁੰਦੇ ਆਪਾਂ ਸਾਰੇ। ਆਪਾਂ ਪਹਾੜਾਂ ਤੇ ਜਾਂਦੇ ਹਰਿਆਲੀ ਦੇਖਣ ਲਈ, ਜੇ ਆਪਾਂ ਇੱਥੇ ਸਾਰਾ ਕੁਛ ਕਰ ਦਈਏ, ਹਰਿਆਲੀ ਲੈ ਆਈਏ ਤਾਂ ਕਿੰਨਾ ਵਧੀਆ ਲੱਗੂਗਾ। ਉਹ 'ਚ ਸ਼ਹਿਰ ਦੀ ਵੀ ਸ਼ੋਭਾ ਆ, ਕਮੇਟੀ ਦੀ ਵੀ ਸ਼ੋਭਾ ਆ, ਆਪਣੀ ਸਾਰਿਆਂ ਦੀ ਸ਼ੋਭਾ ਆ। ਅਸੀਂ ਤਾਂ ਇਹੀ ਬੇਨਤੀ ਕਰ ਸਕਦੇ ਪ੍ਰਸ਼ਾਸਨ ਨੂੰ, ਬਾਕੀ ਅਸੀਂ ਨਾਲ ਆ, ਅਸੀਂ ਤਨੋਂ ਮਨੋਂ ਧਨੋਂ ਸਾਰੀ ਕਮੇਟੀ ਨਾਲ ਆ, ਜਿੱਦਾਂ ਕਹਿਣਗੇ। ਆ ਦੇਖੋ ਸਾਰੇ ਝੂਲੇ ਲਗਾਏ ਗਏ ਆ, ਇਹ ਪ੍ਰਸ਼ਾਸਨ ਨੇ ਲਗਾਏ ਗਏ, ਇਹ ਸਾਡੇ ਮੈਂਬਰਾਂ ਨੇ ਆਪਣੇ ਆਪਣੇ ਪੈਸੇ ਪਾ ਕੇ ਸਾਰੇ ਝੂਲੇ ਲਵਾਏ ਤਾਂ ਕਿ ਚਲੋ ਇੱਥੇ ਸ਼ਾਮ ਨੂੰ ਰੌਣਕ ਲੱਗੀ ਰਹਿੰਦੀ ਆ, ਇੱਥੇ ਲੋਕੀ ਸੈਰ ਕਰਨ ਆਉਂਦੇ ਆ। ਸਫਾਈ ਹੋਊਗੀ ਤਾਂ ਕਿੰਨਾ ਵਧੀਆ ਲੱਗੂਗਾ। ਬਰਸਾਤ ਦਾ ਮੌਸਮ ਹੈ, ਇੱਥੇ ਸੌ ਜੀਵ ਜੰਤੂ, ਜੇ ਸਫਾਈ ਹੋਊ ਤਾਂ ਜੀਵ ਜੰਤੂ ਨਹੀਂ ਆਉਂਦਾ, ਹਰਿਆਲੀ ਹੋਊ ਤਾਂ ਕਿੰਨਾ ਸੋਹਣਾ ਲੱਗਦਾ ਆਪਾਂ ਨੂੰ। ਸੋ ਅਸੀਂ ਤਾਂ ਇਹੀ ਮੰਗ ਕਰਦੇ ਹਾਂ ਕਿ ਇਹ ਲਈ ਇੱਕ ਵਧੀਆ ਜਿਹਾ ਮਾਲੀ ਦਿੱਤਾ ਜਾਵੇ ਔਰ ਇਹਦੀ ਸਾਫ਼ ਸਫਾਈ ਦਾ ਖਿਆਲ ਰੱਖਿਆ ਜਾਵੇ। ਜੋ ਸਾਡੇ ਲਾਇਕ ਸੇਵਾ ਆ, ਅਸੀਂ ਸਾਰੇ ਮੈਂਬਰ ਤਿਆਰ ਆ, ਜੋ ਵੀ ਸਾਨੂੰ ਕਮੇਟੀ ਦਾ ਹੁਕਮ ਹੋਵੇ।
ਕਹਿੰਦੇ ਇੱਥੇ ਸਾਫ਼ ਜਿਹੜਾ ਸੈਰ ਕਰਨ ਨੂੰ ਬੰਦੇ ਘੱਟ ਤੇ ਕੁੱਤੇ ਲੋਕ ਜ਼ਿਆਦਾ ਲਿਆਂਦੇ ਆ, ਗੰਦ ਉਹ ਜ਼ਿਆਦਾ ਪਾਉਂਦੇ ਆ।
ਇਹ ਵੀ ਇੱਕ ਬਹੁਤ ਵੱਡੀ ਸਮੱਸਿਆ। ਦੇਖੋ ਪਹਿਲਾਂ ਤਾਂ ਲੋਕ ਸਮਝਦਾਰ ਚਾਹੀਦੇ ਸਾਡੇ।
ਜੇ ਲੋਕ ਸਮਝਦਾਰ ਨਹੀਂ, ਜੇ ਅਸੀਂ ਕਿਸੇ ਨੂੰ ਕਹਿੰਦੇ ਆ ਤਾਂ ਲੜਦੇ ਆ। ਲੇਕਿਨ ਇਹ ਆ ਵੀ ਪ੍ਰਸ਼ਾਸਨ ਨੂੰ ਵੀ ਚਾਹੀਦਾ ਵੀ ਇੱਥੇ ਲਿਖਿਆ ਹੋਵੇ ਵੀ ਭਾਈ ਇੱਥੇ ਕੁੱਤੇ ਨਹੀਂ, ਇੱਥੇ ਬੰਦੇ, ਲੇਡੀਜ਼, ਬੱਚੇ ਸੈਰ ਕਰਨ ਲਈ ਆ।
ਹੂੰ ਲਿਖੇ ਦਾ ਕਿੰਨਾ ਕੁ ਅਸਰ ਮੰਨਦੇ ਤੁਸੀਂ?
ਲਿਖੇ ਤਾਂ ਚਲੋ ਕੁਛ ਤਾਂ ਹੋਊਗਾ, ਕਮੇਟੀ ਵੱਲ ਲਿਖਿਆ ਹੋਵੇ ਭਾਈ ਪੰਜ ਸੌ ਜੁਰਮਾਨਾ, ਹਜ਼ਾਰ ਜੁਰਮਾਨਾ, ਕਹਿਣ ਦਾ ਮਤਲਬ ਇਹ ਆ। ਪਰ ਇਹ ਆ ਵੀ ਲੋਕੀ ਫੇਰ ਨਹੀਂ ਸਮਝਦੇ। ਇੱਥੇ ਕਈ ਵਾਰੀ ਸਾਡੇ ਮੈਂਬਰਾਂ ਨੇ ਕਿਸੇ ਨੇ ਕਿਹਾ ਤਾਂ ਉਹਨਾਂ ਲੜਨ ਲੱਗ ਪੈਂਦੇ ਆ। ਮਤਲਬ ਉਹ ਕਹਿੰਦੇ ਵੀ ਭਲਾ ਵੀ ਅੱਜ ਕੱਲ੍ਹ ਕਰਨਾ ਜਿਹੜਾ ਬਹੁਤ ਔਖਾ ਆ। ਜੇ ਆਪਾਂ ਕੋਈ ਚੰਗਾ ਕੰਮ ਕਰਦੇ ਉਹ 'ਚ ਵੀ ਲੋਕੀ ਰਾਜੀ ਨਹੀਂ ਹੈ। ਚਲੋ ਦੇਖੋ, ਬਹੁਤ ਮਿਹਨਤ ਕਰਦੇ ਜਿੰਨੇ ਵੀ ਸਾਡੇ ਪਾਰਕ ਵਾਲੇ ਮੈਂਬਰ ਆ, ਅਸੀਂ ਵੀ ਮੈਂਬਰ ਆ। ਦੇਖੋ ਪਿੱਛੇ ਸਾਡੇ ਸਾਰੇ ਖੜੇ ਆ ਮੈਂਬਰ, ਔਰ ਇਹ ਰਾਤ ਭਰ ਦਿਨ ਲਾ ਕੇ ਦੇਖੋ ਸਫਾਈ ਦੇਖੋ ਇਸ ਵੇਲੇ ਕਿੰਨੀ ਸੋਹਣੀ ਸਫਾਈ ਕੀਤੀ ਗਈ ਆ।
ਥੱਲੇ ਸਫਾਈ ਦਿਖਾ ਦਿਓ, ਬਾਅਦ ਚ ਦੂਜੀ ਸਫਾਈ ਵੀ ਦਿਖਾਉਂਦੇ ਆ।
ਉਹ ਦੂਜੀ ਜਿਹੜੀ, ਹਾਂ ਦੇਖੋ ਇਹ ਮੈਂਬਰਾਂ ਨੇ ਸਾਰਾ ਇਹਦੇ ਲਈ ਆਪਣਾ ਕੀਮਤੀ ਸਮਾਂ ਕੱਢ ਕੇ ਦੇਖੋ ਕਿੰਨੀ ਸੋਹਣੀ ਸਫਾਈ ਕੀਤੀ, ਆਪਣਾ ਮਨ ਤਨ ਤਨ ਮਨ ਧਨ ਸਾਰਾ ਕੁਝ ਲਾਉਂਦੇ ਇੱਥੇ, ਤਾਂ ਕਿ ਸ਼ਹਿਰ ਲਈ ਸੋਹਣਾ ਲੱਗੇ, ਸਾਡੇ ਭਰਾਵਾਂ ਨੂੰ ਸੋਹਣਾ ਲੱਗੇ, ਸਾਡੇ ਵੀਰਾਂ ਨੂੰ ਸਾਡੇ ਸੋਹਣਾ ਲੱਗੇ। ਸੋ ਦਿਨ ਪਰ ਦਿਨ ਅਸੀਂ ਇਹੀ ਚਾਹੁੰਦੇ ਹਾਂ ਵੀ ਇਹ ਪਾਰਕ ਸਾਡਾ ਨਾ ਹਰਿਆ ਭਰਿਆ ਲੱਗੇ, ਵੀ ਅਸੀਂ ਤਾਂ ਬਾਹਰਲੇ ਮੁਲਕ ਜਾ ਕੇ ਹੁੰਦੇ ਆ, ਸਾਨੂੰ ਇਦਾਂ ਲੱਗੇ। ਅਸੀਂ ਧਾਰਨਾ ਤਾਂ ਬਹੁਤ ਦਿੰਦੇ
ਚਲੋ ਸ਼ਰਮਾ ਜੀ, ਹਰਾ ਭਰਾ ਤਾਂ ਬਹੁਤ ਸਾਨੂੰ ਦਿਖਦਾ, ਪਰ ਉਹ ਘਾਹ ਏਡੀ ਏਡੀ ਹੋਈ ਹੈ ਜਿਹੜੇ ਉਹਦੇ ਵਿੱਚ ਜਾਣ ਲੱਗੇ ਵੀ ਡਰ ਲੱਗਦਾ ਹੈ ਕਿ ਉਹਦੇ ਵਿੱਚ ਕੁਛ ਨਾ ਕੁਛ ਨਿਕਲ ਨਾ ਆਵੇ।
ਇਹ ਆ। ਦੇਖੋ ਅਸੀਂ ਅੱਧਾ ਕੁ ਤਾਂ ਸਾਫ਼ ਕਰਤਾ ਜੀ, ਬਾਕੀ ਦੇਖੋ ਹੁਣ ਘਾਹ। ਇਹ ਕਮੇਟੀ ਨੂੰ ਚਾਹੀਦਾ ਵੀ ਦੇਖਣਾ ਚਾਹੀਦਾ, ਕਿਉਂਕਿ ਪਾਰਕ ਜਿਹੜਾ ਇਹ ਕਮੇਟੀ ਦਾ ਆ, ਕਮੇਟੀ ਨੂੰ ਇਹਦੇ ਵੱਲ ਧਿਆਨ ਦੇਣਾ ਚਾਹੀਦਾ। ਆਪਾਂ ਹੋਰ ਸੌ ਸਫਾਈਆਂ ਕਰਦੇ, ਲੇਕਿਨ ਇਹ ਪਾਰਕ ਜਿਹੜਾ ਦੇਖੋ ਆ ਸਾਰਾ ਜਿਹੜਾ ਪਾਰਕ ਆ ਕਿੱਦਾਂ ਭਰਿਆ ਪਿਆ ਦੇਖੋ ਘਰੇ ਘਾਹ ਦੇ ਨਾਲ। ਪਰ ਫਿਰ ਵੀ ਵਿੱਚ ਵਿੱਚ ਸਾਡੇ ਜਿਹੜੇ ਮੈਂਬਰ ਆ ਇਹ ਇਹ ਸਾਰੇ ਸਫਾਈ ਕਰਦੇ ਆ। ਔਰ ਜਿਹੜਾ ਪਿੱਛੇ ਤੁਸੀਂ ਦੇਖਿਆ ਵੀ ਆਪ ਸਾਰਾ ਇਹਨਾਂ ਨੇ ਸਾਫ਼ ਕੀਤਾ ਆ। ਸੋ ਸਾਡੀ ਤਾਂ ਮੰਗ ਪ੍ਰਸ਼ਾਸਨ ਨੂੰ ਇਹ ਆ ਵੀ ਥੋੜ੍ਹਿਆਂ ਦਿਨਾਂ ਬਾਅਦ ਇੱਥੇ ਜਿਹੜੀ ਸਫਾਈ ਜ਼ਰੂਰ ਕਰਾਤੀ ਜਾਵੇ। ਇਹਦੇ ਵਿੱਚ ਕੋਈ ਜਾਨਵਰ ਵੀ ਹੋ ਸਕਦਾ, ਇਹਦੇ ਵਿੱਚ ਮਤਲਬ ਕਿਸੇ ਬੱਚੇ ਦੇ ਕੋਈ ਜਾਨਵਰ ਲੜ ਸਕਦਾ। ਇਹੀ ਆ ਵੀ ਸਫਾਈ ਜ਼ਰੂਰ ਆ। ਕਹਿੰਦੇ ਹੁੰਦੇ ਆ ਵੀ ਜਿੱਥੇ ਸਫਾਈ ਹੋਊਗੀ ਨਾ, ਉੱਥੇ ਪਰਮਾਤਮਾ ਦਾ ਵੀ ਵਾਸ ਹੁੰਦਾ।
ਇੱਕ ਭਾਜੀ ਆ ਟੈਂਕੀ ਦਾ ਵੀ ਦਿਖਾਓ ਜ਼ਰੂਰ।
ਇੱਕ ਆ ਟੈਂਕੀ ਦੀ ਸਾਡੀ ਬੇਨਤੀ ਆ,
ਹਾਂ, ਇਹ ਇੱਕ ਆ ਸਾਡੀ ਟੈਂਕੀ ਦੀ ਬੇਨਤੀ ਆ, ਜੇ ਹੋ ਜਵੇ ਤਾਂ ਇਹਦੀ ਕੋਈ ਲੋੜ ਤਾਂ ਹੈ ਨਹੀਂ ਕਿ ਜਿੱਦਾਂ ਨਾ ਤਾਂ ਇਹ ਕੰਮ ਕਰ ਰਹੀ ਆ ਜਦ ਦੀ ਬਣੀ ਹੋ ਆ ਤੇ ਨਾ ਇਹ ਚੱਲ ਰਹੀ ਆ।
ਅੱਛਾ
ਜੇ ਇਹਨੂੰ ਇਹਨੂੰ ਖਤਮ ਕੀਤਾ ਜਾ ਸਕਦਾ ਕਿਸੇ ਤਰ੍ਹਾਂ, ਇਹਨੂੰ ਖਤਮ ਕੀ ਕਰ ਦਿਓ। ਤੇ ਇੱਕ ਤਾਂ ਪਾਣੀ ਤਾਂ ਆਉਂਦਾ ਹੀ ਨਹੀਂਗਾ ਜੀ, ਇੱਕ ਵਾਰੀ ਵੀ ਨਹੀਂ ਭਰਿਆ ਜੀ ਪਾਣੀ ਭਰਦਾ, ਜਦ ਦੀ ਬਣੀ ਹੋ ਆ ਜੀ, ਇਦਾਂ ਹੀ ਆ।
ਅੱਛਾ, ਪਾਣੀ ਇਹਦੇ ਵਿੱਚ ਨਹੀਂ ਆਉਂਦਾ ਹੈਗਾ, ਜਦ ਦੀ ਬਣੀ ਆ।
ਤੁਸੀਂ ਆ ਆ ਜਦੋਂ ਜਦੋਂ ਬਣੀ ਆ ਇਹ ਨਾਲੇ ਚੋਣ ਲੱਗ ਪਈ ਆ, ਤੇ ਇਹਦਾ ਕੋਈ ਫਾਇਦਾ ਹੀ ਨਹੀਂਗਾ। ਜਦ ਫਾਇਦਾ ਨਹੀਂਗਾ ਇਹਦਾ, ਜਾਂ ਆਪਾਂ ਲੈ ਸਕਦੇ ਤਾਂ ਫਿਰ ਇਹਦੀ ਲੋੜ ਕੀ ਆ
ਖੜੀ ਦਾ ਵੀ ਨੁਕਸਾਨ ਹੋਣਾ।
ਕਿੰਨੇ ਕਿੰਨੇ ਸਾਲ ਹੋ ਗਏ ਇਹਨੂੰ ਬਣੀ ਨੂੰ?
ਉਹਦੀ ਜਗ੍ਹਾ ਤੇ? ਹਾਂ, ਇਹ ਕੋਈ ਇਹਦੇ ਨਾਲ ਕੋਈ ਗੱਲਬਾਤ ਹੋ ਜਵੇ।
ਪੱਚੀ ਕੁ ਸਾਲ ਹੋ ਗਏ ਹੋਣੇ, ਪੱਚੀ ਸਾਲ ਹੋ ਗਏ।
ਜ਼ਿਆਦਾ ਹੀ ਹੋ ਗਿਆ ਹੋਣਾ, ਪੱਚੀ ਛੱਬੀ ਸਾਲ ਹੋ ਗਏ ਹੋਣੇ ਆ। ਤੇ ਪਰ ਹੁਣ ਇਹਦੇ ਬਾਰੇ ਕੋਈ ਦੇਖੋ, ਆ ਪਾਰਕ ਵਧੀਆ ਬਣੀਓ ਹੋਵੇ, ਗੁਰੂ ਘਰ ਲਾਗੇ ਆ ਸਾਡੇ, ਗੁਰੂ ਘਰ ਲਾਗੇ ਆ। ਦੇਖੋ ਕੋਈ ਆਉਂਦਾ ਆ, ਸਕੂਲ ਆ, ਬੱਚੇ ਆਉਂਦੇ ਆ, ਬੈਠੂਗੇ, ਬਹੁਤ ਕੁਝ ਸੇਵਾ ਕੇਂਦਰ ਵਾ, ਦੇਖੋ ਸਭ ਕੁਝ ਹੈਗਾ ਆ ਇੱਥੇ ਨੇੜੇ ਪਾਰਕ ਦੇ ਵਿੱਚ। ਜੇ ਪਾਰਕ ਦੇ ਵਿੱਚ ਕੋਈ ਆ ਕੇ ਬੈਠੂਗਾ ਦੋ ਘੰਟੇ ਘੰਟਾ, ਤੇ ਅਗਲੇ ਦੇ ਮਨ ਨੂੰ ਤਸੱਲੀ ਮਿਲਦੀ ਆ, ਤਾਂ ਥੋੜੀ ਖੁਸ਼ੀ ਮਿਲਦੀ ਆ। ਇਹ ਫਾਇਦਾ ਹੀ ਆ ਇਹ। ਪਰ ਜੇ ਕੋਈ ਥੋੜਾ ਜਿਹਾ ਸਾ- ਜਿੰਨਾ ਵੀ ਆਪਣੇ ਕੋਈ ਧਿਆਨ ਦਿੱਤਾ ਜਾਵੇ ਇਹਦੇ ਵਿੱਚ, ਜੇ ਸਾਡੇ ਕੋਲ ਕੁਝ ਕਰਾਉਣਾ ਅਸੀਂ ਵੀ ਕਰਾਂਗੇ। ਸਾਰੀ ਕਮੇਟੀ ਜਿਹੜੀ ਨਾਲ ਵਾ, ਇਦਾਂ ਨਹੀਂ ਹੈਗਾ ਕਮੇਟੀ ਨਹੀਂ ਹੈਗੀ, ਕਮੇਟੀ ਕਰਨ ਨੂੰ ਤਿਆਰ ਵਾ, ਸਭ ਕੁਝ ਕਰੂਗੀ। ਪਰ ਇਹ ਥੋੜਾ ਜਿਹਾ ਪ੍ਰਸ਼ਾਸਨ ਨੂੰ ਵੀ ਚਾਹੀਦਾ ਹਨਾ, ਜਿੱਦਾਂ ਉਹ ਉਹ ਭਾਜੀ ਤੋਂ ਪਹਿਲਾਂ ਕੁੱਤਿਆਂ ਦੀ ਗੱਲ ਕੀਤੀ ਆ ਨਾ, ਹਾਂ, ਤੇ ਸਾਨੂੰ ਕੋਈ ਸਹਾਇਤਾ ਮਿਲੇ ਚਲੋ, ਜਾਂ ਨਾਲ ਸਾਨੂੰ ਪਤਾ ਹੋਵੇ ਸਾਡੇ ਨਾਲ ਕੋਈ ਖੜਿਆ ਆ, ਫੇਰ ਤਾਂ ਅਸੀਂ ਵੀ ਕੁਛ ਕਰ ਸਕਦੇ ਆ ਨਾ ਜੀ।
ਕਿਉਂਕਿ ਕਬਜ਼ਾ ਪ੍ਰਸ਼ਾਸਨ ਦਾ ਨਾ, ਜੇ ਸਾਡਾ ਹੋਵੇ ਅਸੀਂ ਕਰ ਲਈਏ।
ਹੁਣ ਕੱਲਿਆਂ ਦਾ ਸਾਡੇ ਵੀ ਇਦਾਂ ਹੈ ਨਹੀਂਗਾ ਟਾਈਮ ਦੇਣਾ ਆ, ਕਿੱਦਾਂ ਆ ਕਿੱਦਾਂ ਨਹੀਂ ਹੈਗਾ ਹਨਾ, ਤੇ ਅਸੀਂ ਹੋਰ ਕਿਸੇ ਨੂੰ ਵੀ ਉਤਸ਼ਾਹ ਕਰ ਸਕਦੇ, ਭਾਜੀ ਯਾਰ ਆਇਆ ਕਰੋ। ਹੁਣ ਜੇ
ਪ੍ਰਸ਼ਾਸਨ ਤੋਂ ਆਸ ਉਮੀਦ ਕਹਿੰਦੇ ਘੱਟੇ ਲੱਗਦੀ ਹੈ, ਇਸ ਲਈ ਕਹਿੰਦੇ ਪੰਦਰਾਂ ਹਜ਼ਾਰ ਰੁਪਇਆ ਖਰਚਣ ਲੱਗਿਆ, ਮਸ਼ੀਨ ਮਸ਼ੂਨ ਕੋਈ ਲਿਆਉਣ ਦੀ ਵੀ ਗੱਲ ਕਮੇਟੀ ਤੁਹਾਡੀ ਕਰ ਰਹੀ ਸੀਗੀ।
ਨਹੀਂ, ਮਸ਼ੀਨ ਤਾਂ ਹੁਣ ਅਸੀਂ ਆਪ ਹੀ ਲਿਆਵਾਂਗੇ ਹਨਾ, ਇਕੱਠੇ ਕਰਕੇ ਪੈਸੇ।
ਤੁਸੀਂ ਆਪ ਹੀ ਤੁਹਾਡੀ ਕਮੇਟੀ ਗੱਲ ਕਰਦੇ ਆ।
ਹਾਂ, ਅਸੀਂ ਕਮੇਟੀ, ਹਾਂਜੀ ਹਾਂਜੀ ਹਾਂਜੀ, ਅਸੀਂ ਉਹ ਲਿਆਉਣੀ ਆ। ਹੁਣ ਇਹਦੇ ਵਿੱਚ ਇਹਦੀ ਸਫਾਈ ਕੀਤੀ ਜਾਊਗੀ। ਅਸੀਂ ਤਾਂ ਬਹੁਤ ਕੁਝ ਸੋਚ ਰਹੇ ਹਾਂ ਵੀ ਇਹ ਇਹਨੂੰ ਪਾਰਕ ਜਿੱਦਾਂ ਪਤਾ ਲੱਗੇ ਵੀ ਹਾਂ ਵੀ ਪਾਰਕ ਵਾ, ਗੁਰਾਇਆਂ ਦੀ ਪਾਰਕ ਵਾ, ਕੋਈ ਅਗਲਾ ਲੈ ਕੇ ਆਵੇ ਪਿੱਛੋਂ, ਕਿਸੇ ਦੇ ਕੋਈ ਰਿਸ਼ਤੇਦਾਰ ਆਉਂਦਾ, ਕੋਈ ਕੁਛ ਵੀ ਆਉਂਦਾ ਆ, ਉਹ ਅਗਲਾ ਲੈ ਕੇ ਆਵੇ ਵੀ ਹਾਂ ਵੀ ਆ ਜਾਓ, ਚਲੋ ਤੁਹਾਨੂੰ ਪਾਰਕ 'ਚ ਲੈ ਕੇ ਚੱਲੀਏ।
ਸਾਲ ਬਾਅਦ ਇਹ ਸਫਾਈ ਮੈਨੂੰ ਲੱਗਦਾ ਜਗਰਾਤਾ ਜਦੋਂ ਆਉਂਦਾ ਉਸ ਵੇਲੇ ਸਫਾਈ ਹੁੰਦੀ ਹੋਣੀ ਹੈ।
ਨਹੀਂ ਨਹੀਂ, ਜਗਜਾਤਾ ਜਾਗਰਣ ਜੀ ਸਾਡਾ ਹੋਇਆ ਆ, ਮੇਰਾ ਖਿਆਲ ਮਹੀਨਾ ਸਵਾ ਦੋ ਮਹੀਨੇ ਹੋ ਗਏ ਆ, ਤੇ ਉਸ ਤੋਂ ਬਾਅਦ ਆਏ ਨਹੀਂਗੇ ਕੋਈ ਵੀ। ਆ ਘਾਹ ਦੇਖੋ ਕਿੱਡਾ ਕਿੱਡਾ ਹੋ ਗਿਆ, ਤੇ ਇਹਦਾ ਹੁਣ ਅਸੀਂ ਸੋਚਿਆ ਵੀ ਇਹਨੂੰ ਯਾਰ ਕੁਛ ਕਰੀਏ, ਜਰੀ ਕਿ ਵਧੀਆ ਕਰੀਏ।
ਗੁੱਜਰਾਂ ਨਾਲ ਕੰਟੈਕਟ ਕਰਾ ਦਈਏ, ਗੁੱਜਰ ਇੱਥੇ ਆ ਕੇ ਆਪਣੇ ਮੱਝਾਂ ਵਾੜ ਦੂਗੇ।
ਨਹੀਂ ਉਹ ਫਿਰ ਨਹੀਂ ਨਹੀਂ ਉਹ ਤੁਹਾਡਾ ਨਹੀਂ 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 ਫਿਰ ਚਲੋ ਉਹ ਵਧੀਆ ਤੁਹਾਡੀ ਸੋਚਣੀ, ਚਲੋ ਵਧੀਆ ਆ, ਆਪਾਂ ਮੰਨਦੇ ਆ, ਪਰ ਜੇ ਜੇ ਆਪਾਂ ਆਪਾਂ ਵੀ ਕੁਛ ਕਰ ਸਕਦੇ ਆ ਗੁੱਜਰਾਂ ਦੇ ਕੱਲ੍ਹ ਹੀ ਆ ਆਪਣੇ ਨਾਲ ਜੇ।
ਹਾਂ, ਨਹੀਂ ਨਹੀਂ, ਜੇ ਜੇ ਹੁਣ ਨਹੀਂ ਕੋਈ ਸੁਣਦਾ, ਜੇ ਨਹੀਂ ਕੋਈ ਸੁਣਦਾ ਤਾਂ
ਇੱਕ ਪ੍ਰਧਾਨ ਜੀ, ਨਾਲਾ ਜਿਹੜਾ ਦੇਖੋ ਬਾਹਰ ਬਾਹਰ ਨਾਲਾ ਉਹ ਵੀ ਟੁੱਟਾ ਆ, ਨਾਲਾ ਵੀ ਬਣਨਾ ਚਾਹੀਦਾ, ਉਹ 'ਚ ਬੱਚਾ ਡਿੱਗ ਪਵੇ ਕੋਈ, ਉਹ ਵੀ ਮਾੜੀ ਗੱਲ ਆ।
ਇੱਕ ਸਾਡਾ ਥੋੜੀ ਜਿਹੀ ਬੇਨਤੀ ਆ, ਜੇ ਕੋਈ ਇਹ ਵੀਡੀਓ ਸੁਣੇ, ਜਿੱਦਾਂ ਦਰਖਤ ਵਾ ਸਾਡੇ ਲਾਗੇ ਬਣਿਓ ਆ ਜਿਹੜੇ ਅਸੀਂ ਲਾਉਨੇ ਆ, ਉਹ ਕੀ ਕਰਦੇ ਆ, ਇਹਦੇ ਉੱਤੇ ਕੁਛ ਨਾ ਕੁਛ ਪਾ ਜਾਂਦੇ ਆ ਆ, ਜਿੱਦਾਂ ਆਪਣੇ ਕੋਈ ਵੀ ਪਬਲਿਕ।
ਕੌਣ
ਪਬਲਿਕ ਆਮ ਪਬਲਿਕ
ਹਾਂਜੀ ਹਾਂਜੀ ਹਾਂਜੀ, ਸ਼ਰਾਰਤੀ ਵੀ ਕਹਿ ਸਕਦੇ, ਪਰ ਚਲੋ ਅਗਲੇ ਦਾ ਕੋਈ ਸ਼ਰਧਾ ਹੋਊਗੀ, ਪਰ ਸ਼ਰਧਾ ਇਹਦੇ ਨਾਲ ਕੀ ਹੁੰਦਾ, ਇਹ ਦਰਖਤ ਖਰਾਬ ਹੋ ਜਾਂਦਾ ਆ।
ਸ਼ਰਾਰਤੀ ਅਨਸਰ?
ਦਰਖਤ ਜਾਂ ਸੁੱਕ ਜਾਣਾ, ਇਹਦਾ ਕੋਈ ਫਾਇਦਾ ਹੀ ਨਹੀਂਗਾ ਹਨਾ।
ਦੇਖੋ, ਜਿਹੜੇ ਨਾ ਜਿਹੜੇ ਦਰਖਤਾਂ ਤੇ ਜਿਹੜੇ ਦਰਖਤ ਨੂੰ ਕਰਦੇ ਨਾ, ਇਹ ਬਹੁਤ ਗਲਤ ਗੱਲ ਆ।
ਜੇ ਥੋੜਾ ਜਿਹਾ ਸਹਿਯੋਗ ਦੇਣਾ ਚਾਹੀਦਾ। ਹਾਂ,
ਜਿਹੜੇ ਦਰਖਤ ਤੇ ਧੀਆਂ ਪੁੱਤਾਂ ਵਰਗੇ ਆਪਣੇ, ਇਹ ਵੀ ਜਦੋਂ ਪਲਦੇ ਨਾ ਹੌਲੀ ਹੌਲੀ ਵੀਹ ਪੱਚੀ ਤੀਹ ਸਾਲ ਜਵਾਨ ਹੁੰਦੇ ਆ। ਇਹ ਤਾਂ ਇਹ ਆਪਣੇ ਲਈ ਬਹੁਤ ਵੱਡੀ ਗੱਲ ਹੈ ਕਿ ਦਰਖਤ ਪਾਲਣੇ ਚਾਹੀਦੇ ਆ, ਕਿਉਂਕਿ ਆਪਾਂ ਨੂੰ ਸਾਹ ਆਉਂਦਾ ਨਾ ਦਰਖਤਾਂ ਕਰਕੇ ਆਉਂਦਾ। ਜਿਹੜੀ ਆ ਹਰਿਆਲੀ ਹੋਊਗੀ, ਹਰਿਆਲੀ ਨਾਲ ਆਪਾਂ ਸਾਰਾ ਕੁਝ ਸਹੀ ਰਹਿਣਾ। ਸੋ ਇਹੀ ਗੱਲ ਆ ਵੀ ਜਿਹੜੇ ਮੇਰੇ ਵੀਰ ਜਾਂ ਕੋਈ ਵੀ ਇਹ ਚਾ ਕੇ ਪਾਉਂਦਾ ਨਾ ਦਵਾਈ ਦਵੂਈ, ਉਹਨਾਂ ਨੂੰ ਬੇਨਤੀ ਵੀ ਦਵਾਈ ਨਾ ਪਾਓ ਭਰਾਵੋ, ਇਹ ਬੱਚੇ ਆਪਣੇ, ਇਹ ਬੱਚਿਆਂ ਨੂੰ ਨਾ ਮਾਰੋ ਇੱਦਾਂ। ਆ ਦੇਖੋ ਨਾਲਾ ਜੀ ਸਾਡਾ, ਇਹ ਵੀ ਨਾਲਾ ਜਿਹੜਾ ਇਹਦੇ ਵਿੱਚ ਅੱਗੇ ਜਾ ਕੇ ਇਹ 'ਚ ਕਈ ਵਾਰੀ ਬੱਚੇ ਅੱਗੇ ਡਿੱਗਦੇ ਰਹੇ ਆ।
ਹੂੰ
ਸੋ ਇਹੀ ਆ ਬਈ ਨਾਲਾ ਵੀ ਸਾਨੂੰ ਕਮੇਟੀ ਨੂੰ ਬੇਨਤੀ ਆ, ਜਿਹੜਾ ਨਾਲਾ ਆ ਇਹਨੂੰ ਵੀ ਜਲਦੀ ਤੋਂ ਜਲਦੀ ਬਣਾਇਆ ਜਾਵੇ।
ਨਹੀਂ, ਇਹ ਤਾਂ ਢਕਿਆ ਹੋਇਆ ਜਿੱਦਾਂ ਇਹ ਸਲੈਬਾ ਰੱਖਿਆ।
ਨਹੀਂ, ਅੱਗੇ ਜਾ ਕੇ ਅੱਗੇ ਜੇ ਟੁੱਟਾ ਜਿਹਾ
ਸਲੈਬ ਤਾਂ ਹੈਗਾ ਭਾਜੀ, ਅੱਗੇ ਦੇਖੋ ਜਾ ਕੇ ਨਾ ਤੁਸੀਂ ਅੱਗੇ ਦੇਖੋ, ਉਹ ਉਹ ਗਲੀਆਂ ਆ ਪਈਆਂ ਆ ਚਾਦਰਾਂ ਚਾਦਰਾਂ ਥੋੜੀ ਦੇਰ ਤੱਕ ਇੱਥੇ ਕਿਸੇ ਨੇ ਆ ਨਸ਼ਿਆਂ ਨੁਸ਼ਿਆਂ ਵਾਲਿਆਂ ਨੇ ਚੱਕ ਕੇ ਲੈ ਜਾਣੀਆਂ ਆ, ਫੇਰ ਉਹਦਾ ਕੋਈ ਫਾਇਦਾ ਹੀ ਨਹੀਂਗਾ। ਇਹ ਹੁਣ ਲੱਗੀਆਂ ਆ ਜੇ ਇਹ ਨਾ, ਹਾਂਜੀ ਹਾਂਜੀ, ਇਹਨਾਂ ਦੀ ਭਾਜੀ ਅੱਗੇ ਜਾ ਕੇ ਦੇਖੋ, ਜਰੀ ਕੈਮਰਾ ਮਾਰੋ ਜਰੀ ਕੁ, ਇਹ ਦੇਖੋ, ਇਹ ਕੋਈ ਜਦੋਂ ਥੋੜਾ ਜਿਹਾ ਇਹਦਾ ਹਲਕਾਪਨ ਹੋਣਾ ਆ, ਇਹ ਨਸ਼ਿਆਂ ਵਾਲਿਆਂ ਨੇ ਚੱਕ ਕੇ ਲੈ ਜਾਣੀਆਂ ਆ, ਜਦ ਗਲ ਜਾਣੀਆਂ ਆ।
ਆ ਚਾਦਰਾਂ ਦਿਖਾਓ, ਚਾਦਰਾਂ। ਹਾਂ, ਜਦੋਂ ਗੱਲ ਜਾਣੀ ਹੈ ਥੋੜੀ ਜਿਹੀ।
ਦੇਖੋ ਉਹ ਚੱਕਣੇ ਵਾਲੀਆਂ ਹੀ ਆ, ਆਹ ਦੇਖੋ ਹੁਣ ਇਹਦੇ ਵਿੱਚ ਕੋਈ ਰਾਤ ਬਰਾਤੇ ਕੁਛ ਡਿੱਗ ਪਵੇ, ਕੋਈ ਬੰਦਾ ਡਿੱਗ ਪਵੇ, ਆਪਾਂ ਕਿਹੜਾ ਰਾਤ ਨੂੰ ਕੋਈ ਦੇਖਦਾ ਨਹੀਂਗਾ ਹਨਾ, ਕੀ ਹੋ ਸਕਦਾ, ਕੁਛ ਵੀ ਹੋ ਸਕਦਾ ਹੈ ਹਨਾ। ਇੱਕ ਤਾਂ ਨਾਲਾ ਵੱਡਾ ਆ, ਠੀਕ ਆ ਕਿ ਨਹੀਂ, ਨਾ ਇਹਦੇ ਵਿੱਚੋਂ ਕੁਛ ਕੱਢਿਆ ਜਾ ਸਕਦਾ ਆ, ਠੀਕ ਆ। ਤੇ ਆਹ ਦੇਖੋ ਇਹਦਾ ਹਾਲਤ ਕੀ ਹੋਈ ਉਹ ਪਈ ਆ।
ਆਹ ਜਿਹੜੀ ਸੀਮੈਂਟ ਦੀ ਸਲੈਬਾਂ ਇਹ ਕਾਹਦੇ ਲਈ ਰੱਖੀਆਂ?
ਇਹ ਤਾਂ ਤਾਂ ਰੱਖੀ ਆ ਵੀ ਕੋਈ ਵਿਚਾਰਾ ਗਲਤੀ ਨਾਲ ਇੱਧਰ ਨੂੰ ਨਾ ਚਲੇ ਜਾਵੇ, ਉਹ ਤਾਂ ਰੱਖੀਆਂ ਗਈਆਂ ਆ।
ਉੱਦਾਂ ਇੱਥੇ ਲੱਗਣ ਨੂੰ ਕਿਤੇ ਆਈਆਂ?
ਇਹ ਪਤਾ ਨਹੀਂ ਜੀ ਕਿੱਦਾਂ ਕਮੇਟੀ ਨੇ ਰੱਖ ਦਿੱਤੀਆਂ, ਉਹ ਦੇਖੋ ਢੇਰੀ ਲੱਗੀ ਪਈ ਆ। ਹਾਂਜੀ ਹਾਂਜੀ, ਹਾਂਜੀ ਹਾਂਜੀ ਹਾਂਜੀ।
ਪਈਆਂ ਏਦਾਂ ਹੀ ਸਲੈਬਾਂ।
ਆ ਦੇਖੋ, ਆ ਗੁਰੂ ਘਰ ਵਾ ਨਾਲ ਦੇਖੋ, ਸਮ ਦੇਖੋ ਹਨਾ, ਇਹਦਾ ਇਹਦਾ ਆਪ ਨੂੰ ਹੀ ਚਾਹੀਦਾ ਵੀ ਹਾਂ ਗੁਰੂ ਘਰ ਦੇ ਤੁਸੀਂ ਆਲੇ ਦੁਆਲੇ ਸਫਾਈ ਰੱਖਣੀ ਚਾਹੀਦੀ ਆ, ਇਹ ਧਿਆਨ ਦੇਣਾ ਚਾਹੀਦਾ ਇਹਦੇ ਵਿੱਚ। ਦੇਖੋ ਇਹ ਜੇ ਆਪਾਂ ਸਫਾਈ ਥੋੜੀ ਜਿਹੀ ਕਰਦੇ ਆ, ਇਹਦੇ ਨਾਲ ਉੱਦਾਂ ਹੀ ਕਰਮ ਚੰਗੇ ਹੋ ਜਾਂਦੇ ਆ ਬੰਦੇ ਦੇ। ਹਾਂ, ਮੰਗ ਤਾਂ ਬਸ ਇਹੀ ਆ।
ਪ੍ਰਸ਼ਾਸਨ ਨੂੰ ਇਹੀ ਮੰਗ ਆ ਵੀ ਚਲੋ ਇਹ ਹੁਣ ਜਿਹੜਾ ਮਹੱਲਾ ਵਧੀਆ ਬਣੇ, ਕਿਉਂਕਿ ਗੁਰਦੁਆਰਾ ਸਾਹਿਬ ਗੁਰੂ ਦਾ ਘਰ ਇੱਥੇ ਆ, ਪਾਰਕ ਇੱਥੇ ਆ, ਪੱਕਾ ਦਰਵਾਜ਼ਾ ਮੰਨਣ ਵਾਲੀ ਜਗ੍ਹਾ ਇੱਥੇ ਆ, ਸਕੂਲ ਇੱਥੇ ਆ। ਇਸ ਕਰਕੇ ਬੇਨਤੀ ਵੀ ਇਸ ਪਾਰਕ ਨੂੰ ਔਰ ਇਸ ਮਹੱਲੇ ਨੂੰ ਸਾਫ਼ ਸੁਥਰਾ ਰੱਖਿਆ ਜਾਵੇ। ਸਾਡੀ ਪ੍ਰਸ਼ਾਸਨ ਨੂੰ ਇਹੀ ਬੇਨਤੀ ਹੈ। ਬਾਕੀ ਜੋ ਸਾਡੇ ਲਾਇਕ ਸੇਵਾ ਹੋਵੇ, ਸਾਰੇ ਅਸੀਂ ਤਿਆਰ ਖੜੇ ਉਸ ਗੱਲ ਲਈ। ਸੋ ਸਾਡੀਆਂ ਤੇ ਇਹੀ ਬੇਨਤੀਆਂ ਕਮੇਟੀ ਨੂੰ ਕਿ ਇਸ ਇਹ ਪਵਿੱਤਰ ਸਥਾਨ ਜਿਹੜਾ ਸਾਡੇ ਸਾਹਮਣੇ ਇਹ ਹਰਿਆ ਭਰਿਆ ਰਵੇ ਹਰ ਵੇਲੇ, ਸਾਡਾ ਇਹ ਪਲਾਟ ਸਾਡਾ ਹੈ।
ਇਹ ਮੋਟਰ ਚੱਲਦੀ ਹੈ ਪਾਣੀ ਵਾਲੀ?
ਇਹ ਚੱਲ ਇਹ ਚੱਲਦੀ ਆ ਜੀ, ਇਹ ਇਹ ਰੂਟੀਨ ਚੱਲਦੀ।
ਇਹ ਵਾਲੀ ਇਹ ਆ ਚੱਲਦੀਆਂ ਜੀ, ਇਹ ਬਾਜ ਜਿੱਦਾਂ। ਹਾਂਜੀ ਹਾਂਜੀ, ਇਹ ਆਰਓ ਲਵਾਇਆ ਸੀਗਾ, ਉਹ ਬੰਦ ਹੋ ਗਿਆ ਜਿੱਦਾਂ, ਉਹ ਚੱਲਿਆ ਹੀ ਨਹੀਂਗਾ। ਜਿੱਦਾਂ ਆਰਓ ਲਾਇਆ, ਹੁਣ ਉਹਦੇ ਉੱਤੇ ਆਪਾਂ ਲੱਖਾਂ ਰੁਪਏ ਲਾ ਕੇ ਉਹਨੂੰ ਬੰਦ ਕਰ ਦਿੱਤਾ।
ਅੱਛਾ, ਉਹ ਸਰਕਾਰ ਨੇ ਲਵਾਇਆ ਸੀ, ਉਹ ਵੀ ਤੁਸੀਂ?
ਸਰਕਾਰ ਵੱਲੋਂ ਸੀ? ਨਹੀਂ, ਇਹ ਸਰਕਾਰ ਵੱਲੋਂ ਸੀਗਾ। ਆਪਾਂ ਕਾ- ਇਹ ਗੱਲ ਹੀ ਗੱਲ ਕਹਿਣੀ ਹੈ, ਇਹ ਸਰਕਾਰ ਵੱਲੋਂ ਸੀਗਾ, ਪਰ ਉਹ ਚੱਲਿਆ ਹੀ ਨਹੀਂਗਾ ਜੀ, ਜ਼ਿਆਦਾ ਲੱਗਾ ਆ।
ਜ਼ਿਆਦਾ ਲੱਗਾ।
ਤੇ ਇਹ ਸਾਫ਼ ਹੋਣਾ ਚਾਹੀਦਾ। ਇਹ ਜਿੱਦਾਂ ਹੁਣ ਜਦ ਆਪਾਂ ਲਾਇਆ ਜੇ ਇਸ ਕੰਮ ਲਈ ਆ, ਜੇ ਉਹ ਕੰਮ ਆਪਾਂ ਕਰ ਹੀ ਨਹੀਂ ਸਕਦੇ ਹੈਗੇ, ਜੇ ਉਹਦਾ ਫਾਇਦਾ ਹੀ ਨਹੀਂ ਲੈ ਸਕਦੇ ਤਾਂ ਉਹਦਾ ਲਾਏ ਦਾ ਕੀ ਫਾਇਦਾ ਹੋਇਆ? ਤੇ ਇਸ ਕਰਕੇ ਇਹ ਧਿਆਨ ਦਿੱਤਾ ਜਾਣਾ ਚਾਹੀਦਾ। ਚਲੋ ਅਸੀਂ ਇਹ ਨਹੀਂ ਕਹਿੰਦੇ ਵੀ ਅੱਜੇ ਹੀ ਹੋ ਜਵੇ ਕੰਮ, ਅੱਜੇ ਹੀ ਨਹੀਂ ਹੋਣਾ ਹੈਗਾ, ਇਹਨੂੰ ਟਾਈਮ ਲੱਗਣਾ ਹੈ। ਚਲੋ ਥੋੜੀ ਥੋੜੀ ਸ਼ੁਰੂਆਤ ਕਰਨ, ਥੋੜਾ ਜਿਹਾ ਜਿਹੜਾ ਪਬਲਿਕ ਦੇ ਵਿੱਚ ਵੀ ਉਤਸ਼ਾਹ ਬਣ ਬਣ ਜਾਂਦਾ ਵੀ ਪਬਲਿਕ ਵੀ ਕਹਿੰਦੀ ਆ ਵੀ ਮੈਂ ਚੱਲ ਕੁਛ ਕਰਦਾ, ਮੈਂ ਕੁਛ ਕਰਦਾ। ਹਰੇ ਕੋਈ ਇੱਕ ਦੂਜਾ ਰਲ ਕੇ ਸਾਰਾ ਕੁਝ ਥੋੜਾ ਥੋੜਾ ਕਰੂਗਾ ਤਾਂ ਇਹ ਵਧੀਆ ਬਣ ਜਾਣਾ ਹੈ। ਕੋਈ ਇਦਾਂ ਦੀ ਗੱਲ ਨਹੀਂ ਹੈਗੀ, ਇਹਨੂੰ ਇਹ ਕੋਈ ਐਡਾ ਵੱਡਾ ਕੰਮ ਨਹੀਂ ਹੈਗਾ। ਲੋਕੀ ਬਹੁਤ ਕੁਛ ਕਰ ਦਿੰਦੇ ਆ, ਬਣਾ ਦਿੰਦੇ ਆ ਵੱਡਾ ਇੰਦਾ ਜਿੱਦਾਂ ਜਾਣੀ ਕਿ, ਪਰ ਜੇ ਥੋੜਾ ਥੋੜਾ ਵੀ ਕੀਤਾ ਜਾਵੇ, ਪਰ ਥੋੜਾ ਹੁੰਦਾ ਹੀ ਨਹੀਂਗਾ। ਉਹ ਜਿੱਥੇ ਇੱਕ ਢੇਰ ਲੱਗ ਜਾਂਦਾ, ਉਹਦੇ ਉੱਤੇ ਦੋ ਲੱਗ ਜਾਂਦੇ, ਤੀਜਾ ਲੱਗ ਜਾਂਦਾ। ਅੱਜ ਮੈਂ ਸੱਟ ਕੇ ਗਿਆ ਆ, ਕੱਲ੍ਹ ਨੂੰ ਕਿਸੇ ਹੋਰ ਨੇ ਆ ਕੇ ਉਹਦੇ ਉੱਤੇ ਸੱਟ ਦੇਣਾ ਆ, ਉਹ ਸ- ਹੋਰ ਸੱਟ ਦੇਣਾ, ਵੱਡਾ ਡੰਪ ਬਣ ਜਾਣਾ ਆ।
ਡੰਪ ਬਣ ਜਾਂਦਾ।
ਇਸ ਕਰਕੇ ਉਹ ਥੋੜਾ ਥੋੜਾ ਕਰੀ ਜਾਣ ਤਾਂ ਉਹਦੇ ਨਾਲ ਕੀ ਆ, ਦੂਜਾ ਜਾਂ ਸਿੱਟਣ ਲੱਗੂਗਾ, ਉਹਨੂੰ ਸ਼ਰਮ ਆਊਗੀ ਵੀ ਮੈਂ ਇਹ ਗਲਤ ਕਰ ਰਿਹਾ ਆ।
ਠੀਕ ਹੈ ਜੀ।
ਹਾਂ।
ਚਲੋ ਇਹ ਅ, ਅਪੀਲ ਜ਼ਰੂਰ ਕਰਦੇ ਪਏ ਆ, ਸਹਿਯੋਗ ਦੇ ਵੀ ਗੱਲ ਕਹਿੰਦੇ ਪਏ ਆ ਕਿ ਜਿੱਥੇ ਅ, ਕੌਂਸਲ ਸਹਿਯੋਗ ਕਰੇ, ਉੱਥੇ ਕਮੇਟੀ ਵੀ ਹੈ ਜਿਹੜੀ ਇਹਨਾਂ ਦੀ ਜਾਗਰਣ ਕਮੇਟੀ ਹੈ ਜਾਂ ਪਾਰਕ ਕਮੇਟੀ ਹੈ, ਉਹ ਵੀ ਹਰੇਕ ਤਰੀਕੇ ਦੇ ਨਾਲ ਸਹਿਯੋਗ ਕਰਨ ਦੇ। ਦੇਖੋ ਆ ਲੋਕਾਂ ਦੀ ਵੀ ਗਲਤੀ ਹੈ ਇੱਥੇ, ਅਸੀਂ ਜੇ ਕੱਲੇ ਕੌਂਸਲ ਲਿਫਾਫਾ ਭਰ ਕੇ ਵਿੱਚੇ ਨਾਲੀ 'ਚ ਸਿੱਟਿਆ ਹੋਇਆ, ਹੁਣ ਕਰੋੜਾਂ ਰੁਪਏ ਲਾ ਕੇ ਸੀਵਰੇਜ ਦੀ ਸਫਾਈ ਹੋ ਰਹੀ ਹੈ, ਪਰ ਜੇ ਆਪਾਂ ਆਮ ਪਬਲਿਕ ਅਜਿਹੇ ਹਾਲਾਤ ਕਰੂਗੀ ਤਾਂ ਸਫਾਈ ਕੀ ਕਰੂਗੀ ਉੱਥੇ? ਜਦ ਕਿ ਅ, ਲੋਕਾਂ ਨੂੰ ਵੀ ਸਫਾਈ ਦੇ ਵਿੱਚ ਆਪਣਾ ਸਹਿਯੋਗ ਦੇਣਾ ਚਾਹੀਦਾ ਹੈ। ਸ਼ਰਮਾ ਜੀ ਕਹਿੰਦੇ ਅਸੀਂ ਆਪ ਹੀ ਕੱਢ ਦਿੰਦੇ ਆ, ਸਿੱਟਦਾ ਕੋਈ ਹੈ ਤੇ ਚੱਕਣ ਨੂੰ ਕੋਈ ਹੈ, ਪਰ ਇਹ ਲੋਕਾਂ ਨੂੰ ਵੀ ਥੋੜਾ ਸਬਕ ਲੈਣਾ ਚਾਹੀਦਾ ਹੈ, ਆਪਣੇ ਇਹਨਾਂ ਹਰਕਤਾਂ ਨੂੰ ਸੁਧਾਰਨਾ ਚਾਹੀਦਾ ਕਿ ਆਪ ਵੀ ਆਪਣੇ ਸ਼ਹਿਰ ਦੀ ਸਫਾਈ ਦੇ ਲਈ ਆਪਾਂ ਯੋਗਦਾਨ ਪਾਈਏ। ਧੰਨਵਾਦ।